ਮੈਂ ਸਾਰਿਆਂ ਨੂੰ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਮਾਨਵਤਾ ਲਈ ਇੱਕ ਬਹੁਤ ਵੱਡਾ ਤਿਆਗ ਬਲੀਦਾਨ ਕੀਤਾ, ਉਹਦਾ 350 ਸਾਲ ਆਪਾਂ ਮਨਾ ਰਹੇ ਹਾਂ ਔਰ ਉਹਦੇ ਵਾਸਤੇ ਸੱਦਾ ਵੀ ਦਿੰਨਾ, ਕਿਉਂਕਿ ਗੁਰੂ ਸਾਹਿਬ ਧਰਮਾਂ ਤੋਂ ਬਹੁਤ ਉੱਪਰ ਦੀ ਕੁਰਬਾਨੀ ਕਰਕੇ ਗਏ ਆ। ਉਹਨਾਂ ਦੇ 350 ਸਾਲਾਂ ਦੇ ਮੌਕੇ ਤੇ ਬੜਾ ਮੁਕੱਦਸ ਪਵਿੱਤਰ ਜਿਹੜੇ ਦਿਨ ਚੱਲ ਰਹੇ ਨੇ ਔਰ ਇਹਨਾਂ ਦਿਨਾਂ ਦੇ ਵਿੱਚ ਜੇ ਪਰਮਾਤਮਾ ਕੋਈ ਇਹੋ ਜਿਹਾ ਕੰਮ ਕਰਾਉਂਦਾ ਹੈ, ਇਸ ਤੋਂ ਵੱਡਾ ਕੋਈ ਸੁਭਾਗ ਕਹਿ ਲਓ, ਇਸ ਤੋਂ ਵੱਡੀ ਕੋਈ ਕਿਸਮਤ ਨਹੀਂ ਹੋ ਸਕਦੀ। ਸੋ ਸਾਰਿਆਂ ਨੂੰ ਸੱਦਾ ਪੱਤਰ ਵੀ ਦਿੰਦੇ ਹਾਂ, ਜਿੱਥੇ ਵੀ ਤੁਹਾਨੂੰ ਮੌਕਾ ਮਿਲਦਾ ਹੈ ਕਿ ਤੁਸੀਂ ਆ ਕੇ ਗੁਰੂ ਸਾਹਿਬ ਦੀਆਂ ਕਿਸੇ ਵੀ ਤਰੀਕੇ ਨਾਲ ਤੁਸੀਂ ਗੁਰੂ ਸਾਹਿਬ ਦੀਆਂ ਜੀਵਨੀ ਦੀਆਂ ਸਿੱਖਿਆਵਾਂ, ਕਿਵੇਂ ਤਿਆਗਮਲ ਤੋਂ ਤੇਗ ਬਹਾਦਰ ਬਣੇ, ਸੀਸ ਜਿਹੜਾ ਧੜ ਤੋਂ ਅਲੱਗ ਕਰਾ ਕੇ ਵੀ ਉਹ ਸੀਸ ਤੇ ਨੂਰ ਰਿਹਾ, ਤੇ ਇਹ ਚੀਜ਼ਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸੋ ਵੀ, ਆਪ ਵੀ ਦੇਖ ਕੇ ਜਾਓ ਤਾਂ ਕਿ ਸਾਨੂੰ ਵੀ ਪਤਾ ਲੱਗੇ ਕਿ ਇਹ ਜਿਹੜਾ ਆਜ਼ਾਦ ਫਿਜ਼ਾ ਦੇ ਵਿੱਚ ਅਸੀਂ ਸਾਹ ਲੈ ਰਹੇ ਹਾਂ, ਇਹਦੇ ਵਾਸਤੇ ਬਹੁਤ ਸਾਰੀਆਂ ਕੁਰਬਾਨੀਆਂ ਸਾਡੇ ਪੁਰਖਿਆਂ ਨੇ ਅਦੁੱਤੀਆਂ ਕੀਤੀਆਂ ਹੋਈਆਂ, ਲਾਸਾਨੀ, ਜਿਨ੍ਹਾਂ ਦੀ ਕੋਈ ਉਦਾਹਰਨ ਹੀ ਨਹੀਂ ਮਿਲਦੀ। ਗੁਰੂ ਤੇਗ ਬਹਾਦਰ ਜੀ ਦੇ ਦਾਦਾ ਜੀ ਵੀ ਸ਼ਹੀਦ ਹੋਏ, ਸ਼੍ਰੀ ਗੁਰੂ ਅਰਜਨ ਦੇਵ ਜੀ, ਤੇ ਜਦੋਂ ਗੁਰੂ ਤੇਗ ਬਹਾਦਰ ਜੀ ਦਾਦਾ ਜੀ ਬਣੇ ਤਾਂ ਉਹਨਾਂ ਦੇ ਪੋਤੇ ਵੀ ਸ਼ਹੀਦ ਹੋਏ, ਚਾਰੋਂ ਸਾਹਿਬਜ਼ਾਦੇ। ਪੜਦਾਦੇ ਤੋਂ ਪੋਤਿਆਂ ਤੱਕ ਦਾ ਸਫ਼ਰ ਸ਼ਹਾਦਤ ਦਾ ਹੈ। ਇਦੋਂ ਵੱਡੀ ਕੋਈ ਸ਼ਹਾਦਤ ਦੀ, ਕੁਰਬਾਨੀ ਦੀ ਮਿਸਾਲ ਨਹੀਂ ਮਿਲਦੀ ਧਰਤੀ ਤੇ।